ਗਾਰੰਟੀ ਵਾਰੰਟੀ ਦੀ ਜੇ ਆਪਾਂ ਗੱਲ ਕਰੀਏ?
ਸਰ, ਵਾਰੰਟੀ ਦੀ ਗੱਲ ਕਰੀਏ, ਵਾਰੰਟੀ ਹੈਗੀ 2 ਸਾਲ ਦੀ। ਉਹਦੇ ਵਿੱਚ ਤੁਹਾਨੂੰ ਮਿਲੇਗਾ engine, gear, suspension, electrician part, AC compressor ਮਿਲੇਗਾ।
ਠੀਕ ਹੈ।
ਪਰ ਸਰ, ਤੁਹਾਡਾ 85 ਜਾਂ 80% ਤੁਹਾਡਾ ਲੋਨ ਕਰਵਾ ਦਾਂਗੇ।
ਕਿੰਨਾ ਲੋਨ ਕਰਾ ਦਿਓਗੇ?
ਠੀਕ ਹੈ ਜੀ, 20% ਤੁਹਾਨੂੰ ਦੇਣਾ ਪੈਣਾ ਸਰ।
ਠੀਕ ਹੈ। ਵੀ ਪੁਰਾਣੀ ਕਾਰ ਲੈ ਕੇ ਬੰਦਾ ਇਹ ਸੋਚਦਾ ਵੀ ਯਾਰ 20-25 ਹਜ਼ਾਰ ਦਾ ਖਰਚਾ ਤਾਂ ਮਿਨੀਮਮ ਲੱਗਣਾ ਹੀ ਲੱਗਣਾ, ਪਰ ਇੱਥੇ ਨਹੀਂ ਲੱਗਣਾ ਬਾਈ ਤੁਹਾਡਾ।
ਲੱਗਣਾ ਹੀ ਲੱਗਣਾ ਸਰ।
ਇੱਥੇ ਤੁਹਾਡਾ 1 ਰੁਪਈਆ ਵੀ ਸਿੰਗਲ ਪੈਨੀ ਨਹੀਂ ਲੱਗਣੀ। ਸਾਰਾ ਕੁਝ ਤੁਹਾਨੂੰ ਵਿਦ ਗਾਰੰਟੀ ਵਾਰੰਟੀ ਔਰ ਰੈਡੀ ਟੂ ਮੂਵ ਕਾਰਾਂ ਜਿਹਨੂੰ ਕਹਿੰਦੇ ਆ।
ਜ਼ਰੂਰ ਜ਼ਰੂਰ।
ਸਵਾਗਤ ਆ ਬਾਈ ਤੁਹਾਡਾ ਆਪਣੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬਾਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ ਤੁਹਾਡੇ ਲਈ। ਅੱਜ ਗੁਰੂ ਕੀ ਨਗਰੀ ਸ਼ਹਿਰ ਅੰਮ੍ਰਿਤਸਰ ਸਾਹਿਬ ਵਿਖੇ ਖੜੇ ਆ ਤੇ ਅੱਜ ਬਾਈ ਪਹੁੰਚੇ ਆ ਆਪਾਂ ਕਾਰ ਐਂਡ ਬਾਈਕਸ, ਜਿਵੇਂ ਕਿ ਤੁਸੀਂ ਬੋਰਡ ਦੇ ਉੱਤੇ ਪੜ੍ਹ ਹੀ ਲਿਆ ਹੋਣਾ ਵਾ। ਤੇ ਇੱਥੇ ਤੁਹਾਨੂੰ ਅੱਜ ਸਿਰਫ 4 ਕਾਰਾਂ ਦਵਾਂਗੇ ਔਰ 4 ਕਾਰਾਂ ਦੇ ਨਾਲ ਸ਼ੋਰਟੀ ਇੰਨੀ ਕੁ ਤੁਹਾਨੂੰ ਦੇ ਦਾਂਗੇ ਵੀ ਤੁਸੀਂ ਇਹ ਨਹੀਂ ਸੋਚੋਗੇ ਵੀ ਬਾਈ ਅਸੀਂ ਸ਼ੋਰੂਮ ਕਿਉਂ ਨਹੀਂ ਗਏ ਤੇ ਇੱਥੇ ਆ ਗਏ। ਮਤਲਬ ਕਿ ਤੁਸੀਂ ਜੇ ਇੱਥੇ ਆਓਗੇ ਤਾਂ ਇਹ ਐ ਹੋਊਗਾ ਵੀ ਤੁਹਾਨੂੰ ਗਾਰੰਟੀ ਵਾਰੰਟੀ ਜਿੱਦਾਂ ਨਵੀਂ ਕਾਰ ਦੇ ਵਿੱਚ ਮਿਲਦੀ ਆ, ਉਦਾਂ ਹੀ ਸੇਮ ਇੱਥੋਂ ਮਿਲੂਗੀ। ਅੱਜ ਬਾਈ ਖੜੇ ਆ ਆਪਾਂ worldwide AutoZone car and bike by Mahindra first choice ਦੇ ਉੱਤੇ।
Car and bike voice sir.
Arjan ਵੀਰ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਸਰ? ਮੈਂ ਕਿਆ ਹਾਲ ਜੀ, ਤੁਸੀਂ?
ਮੈਂ ਕਿਹਾ ਜਿਵੇਂ ਕਿ ਮੈਂ ਸਟਾਰਟਿੰਗ ਦੇ ਵਿੱਚ ਇੱਕੋ ਹੀ ਗੱਲ ਕੀਤੀ ਆ, ਅੱਜ ਨਾ ਮੈਂ ਰੇਟਾਂ ਦੀ ਗੱਲ ਕੀਤੀ ਬਾਹਲੀ, ਇੱਕੋ ਹੀ ਗੱਲ ਕੀਤੀ ਆ ਵੀ ਸ਼ੋਰਟੀ ਜਿਹੜੀ ਆ ਉਹ ਇਸ ਸ਼ੋਰੂਮ ਤੋਂ 100% ਮਿਲਣ ਵਾਲੀ ਆ।
ਜ਼ਰੂਰ ਸਰ, ਜ਼ਰੂਰ ਮਿਲਣਾ ਜੀ ਸਰ।
ਇਹ ਗੱਲ ਸੱਚ ਆ?
ਸੱਚ ਹੈ ਸਰ.
ਹੁਣ ਪਹਿਲਾਂ ਇਹ ਸਮਝਾ ਦਿਓ ਵੀ ਆਪਾਂ ਇਸ ਟਾਈਮ ਲੋਕੇਸ਼ਨ ਕੀ ਆ, ਖੜੇ ਕਿੱਥੇ ਆ ਆਪਾਂ?
Sir, near GT road, near New Amritsar ਦੇ ਜੋ ਵੀ ਆਪਣਾ ਜੀ ਗੋਲਡਨ ਗੇਟ, ਨੀਅਰ ਨਿਊ ਅੰਮ੍ਰਿਤਸਰ ਦੇ।
ਗੋਲਡਨ, ਹਾਂ, ਇੱਕ ਵਾਰੀ ਨਾ ਮੈਂ ਤੁਹਾਨੂੰ ਲੋਕੇਸ਼ਨ ਦਿਖਾ ਦਿੰਦਾ ਵਾ, ਬੈਕ ਸਾਈਡ ਤੇ ਦੇਖ ਲਿਓ। ਗੋਲਡਨ ਗੇਟ, ਜਿਵੇਂ ਤੁਸੀਂ ਅੰਮ੍ਰਿਤਸਰ ਦਾ ਐਂਟਰ ਕਰੋਗੇ ਤਾਂ ਐਂਟਰ ਕਰਦੇ ਸਾਰ ਮੇਰੇ ਖਿਆਲ ਨਾਲ 6-700 ਮੀਟਰ ਆ, ਹਨਾ?
ਐਂਟਰ ਕਰਦੇ ਸਾਰੇ ਹੀ, ਹਾਂ।
6-700 ਮੀਟਰ ਤੁਸੀਂ ਬਸ ਅੱਗੇ ਆਣਾ ਵਾ, ਰਾਈਟ ਸਾਈਡ ਦੇ ਉੱਤੇ ਕਾਰ ਐਂਡ ਬਾਈਕ the showroom ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਬਾਈ ਲੋਕੇਸ਼ਨ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਕੱਲੀ ਕੱਲੀ ਕਾਰ ਦੀ ਜਾਣਕਾਰੀ ਵਧੀਆ ਤਰੀਕੇ ਨਾਲ ਅੱਜ ਦਵਾਂਗੇ, ਈਵਨ ਕਿ ਬੋਨਟ ਤੱਕ ਵੀ ਚੱਕ ਕੇ ਦਿਖਾ ਦਾਂਗੇ ਇਹਨਾਂ ਨੂੰ,
ਜ਼ਰੂਰ ਜ਼ਰੂਰ ਸਰ, ਸਾਰਾ ਕੁਝ ਹੀ ਸਰ ਜੋ ਹੈਗਾ ਅਸਲ 'ਚ ਸਾਰੀ ਚੀਜ਼ਾਂ ਤੁਹਾਨੂੰ ਦਿਖਾਈਏ।
ਸਾਰੀਆਂ ਚੀਜ਼ਾਂ ਦਿਖਾਣੇ। ਸਭ ਤੋਂ ਪਹਿਲੀ ਵੈਨਿਊ।
ਵੈਨਿਊ ਸਰ, ਇਹ ਸਰ 2020 ਮਾਡਲ ਆ, ਫਸਟ ਓਨਰ ਕਾਰ ਆ, 28,000 ਚੱਲੀ ਆ। ਵੇਰੀਐਂਟ ਦੀ ਗੱਲ ਕਰੀਏ, ਐਸ ਵੇਰੀਐਂਟ ਆ। ਠੀਕ ਹੈ ਜੀ। ਤੇ ਗੱਡੀ ਦੀ ਗੱਲ ਕਰੀਏ ਤੇ ਜੈਨੂਅਨ ਚੱਲੀ ਕਾਰ, ਓਰੀਜਨਲ ਕਾਰ ਆ sir, bumper to bumper original car ਹੈ ਸਰ। ਠੀਕ ਹੈ ਜੀ, ਕੋਈ ਪਾਰਟ ਚੇਂਜ ਨਹੀਂ ਆ। ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰ ਸਕਦੇ ਹੋ, ਗੱਡੀ ਦਾ ਬਿਲਕੁਲ ਬ੍ਰੈਂਡ ਨਿਊ ਇੰਟੀਰੀਅਰ ਦੇ।
ਠੀਕ ਹੈ, ਠੀਕ ਹੈ ਵੀਰੇ,
ਇਹਦੇ ਵਿੱਚ ਤੁਹਾਨੂੰ ਅਸੈਸਰੀ ਵਗੈਰਾ, ਅਸੈਸਰੀ ਲੱਗੀ ਆ, ਮੈਟਿੰਗ ਹੋਈ ਆ, ਸੀਟ ਕਵਰ ਵਗੈਰਾ, ਸਕਰੀਨ ਵਗੈਰਾ ਸਭ ਕੁਝ ਲੱਗਾ ਹੋਇਆ।
ਮਤਲਬ ਕਿ ਆਫਟਰ ਮਾਰਕੀਟ ਚੀਜ਼ਾਂ ਲੱਗੀਆਂ ਹੋਈਆਂ।
ਆਫਟਰ ਮਾਰਕੀਟ ਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਸਰ।
ਠੀਕ ਹੈ ਵੀਰੇ। ਤੇ ਮਾਡਲ ਦੱਸਤਾ ਤੁਸੀਂ 2000,
2020 ਮਾਡਲ ਹੈ, ਐਸ ਵੇਰੀਐਂਟ ਆ, 28,000 ਚੱਲੀ ਗੱਡੀ,
28,000 ਚੱਲੀ ਕਾਰ ਆ, ਨਾਮ ਪਹਿਲੇ ਹੀ ਆ, ਫਸਟ ਓਨਰ ਦੀ ਕਾਰ ਆ।
ਨਾਮ ਪਹਿਲੇ, ਫਸਟ ਓਨਰ ਕਾਰ।
ਤੇ ਵੀਰੇ ਗਾਰੰਟੀ ਵਾਰੰਟੀ ਦੀ ਜੇ ਆਪਾਂ ਗੱਲ ਕਰੀਏ?
ਸਰ, ਵਾਰੰਟੀ ਦੀ ਗੱਲ ਕਰੀਏ, ਵਾਰੰਟੀ ਹੈਗੀ 2 ਸਾਲ ਦੀ। ਉਹਦੇ ਵਿੱਚ ਤੁਹਾਨੂੰ ਮਿਲੇਗਾ engine, gear, suspension, electrician part, AC compressor ਮਿਲੇਗਾ ਪਰ 25,000 ਕਿਲੋਮੀਟਰ ਤੱਕ।
ਠੀਕ ਹੈ,
ਠੀਕ ਹੈ ਜੀ, 1 ਸਾਲ ਫੁੱਲ ਮਿਲੇਗੀ, 1 ਸਾਲ ਤੁਹਾਨੂੰ ਹਾਫ ਮਿਲੇਗੀ।
25,000 ਕਿਲੋਮੀਟਰ ਦਾ। ਠੀਕ ਹੈ, ਹਾਫ ਮਿਲੇਗੀ, ਠੀਕ ਹੈ। ਤੇ ਜੋ ਵੀ ਮਤਲਬ ਕਿ ਗਾਰੰਟੀ ਜਾਂ ਵਾਰੰਟੀ ਦਾ ਸਿਸਟਮ ਜੋ ਵੀਡੀਓ ਦੇ ਵਿੱਚ ਦੱਸਾਂਗੇ, ਤੇ ਬਾਈ ਜਦੋਂ ਤੁਸੀਂ ਇੱਥੇ ਆਓਗੇ ਤਾਂ ਉਹਦੇ ਵਿੱਚ ਕੋਈ ਵੀ ਤੁਹਾਨੂੰ ਡਿਸਕ੍ਰਿਪੈਂਸੀ ਦੇਖਣ ਨੂੰ ਨਹੀਂ ਮਿਲੂਗੀ। ਜੋ ਵੀਡੀਓ ਦੇ ਵਿੱਚ ਗੱਲਾਂ ਨੇ, ਉਹੀ ਸੇਮ ਐਗਜ਼ੈਕਟ ਇੱਥੇ ਤੁਹਾਨੂੰ ਆ ਕੇ ਮਿਲਣਗੀਆਂ। ਜੋ ਵੀ ਰੇਟ ਡਿਸਕਲੋਜ਼ ਕਰਾਂਗੇ, ਉਹਦੇ ਵਿੱਚ ਵੀ ਕੋਈ ਡਿਸਕ੍ਰਿਪੈਂਸੀ ਨਹੀਂ ਹੋਊਗੀ। ਤੇ ਹੁਣ ਦੂਜੀ ਗੱਲ ਆਪਾਂ ਕਰੀਏ, ਇੰਜਣ ਜੇ ਆਪਾਂ ਦਿਖਾਉਣਾ ਹੋਵੇ, ਇੱਕ ਵਾਰੀ ਬੋਨਟ ਜਾ ਕੇ ਇੰਜਨ ਦੀ ਵੀ ਝਾਤੀ ਕਰਾਉਂਦੇ ਆ।
ਹਾਂਜੀ, ਜ਼ਰੂਰ ਸਰ, ਮੈਂ ਇੰਜਨ ਤੁਹਾਨੂੰ ਦਿਖਾ ਦਿੰਦਾ ਆ।
ਚਾਰ ਕਾਰਾਂ ਬਾਈ ਅੱਜ ਤੁਹਾਨੂੰ ਦਵਾਂਗੇ ਤੇ ਚਾਰਾਂ ਦੀ ਫੁੱਲ ਡਿਟੇਲ ਵੀਡੀਓ ਆ ਇਹ।
ਬਿਲਕੁਲ।
ਇਹਦਾ ਫਿਊਲ ਕਿਹੜਾ ਭਲਾ, ਪੈਟਰੋਲ?
ਸਰ, ਪੈਟਰੋਲ ਵੇਰੀਐਂਟ ਜੇ। ਠੀਕ ਹੈ ਜੀ।
ਠੀਕ ਹੈ। ਦੇਖੋ ਬਾਈ, ਇੰਜਣ ਦੇ ਉੱਤੇ ਝਾਤੀ ਕਰਾ ਦਿਓ। ਵੈਸੇ ਵੀ ਇੰਜਣ ਗੇਅਰ ਦੀ ਸਾਰੀ ਇਹਨਾਂ ਦੇ ਵੱਲੋਂ ਗਾਰੰਟੀ ਤਾਂ ਤੁਹਾਨੂੰ ਮਿਲਣੀ ਮਿਲਣੀ ਆ, ਬਾਕੀ ਇੱਕ ਵਾਰੀ ਸਾਰਾ ਕੁਝ ਦੇਖ ਲਓ ਬਾਈ। ਇਹ ਚੀਜ਼ ਤਾਂ ਤੁਸੀਂ ਦਿਮਾਗ 'ਚੋਂ ਹੀ ਕੱਢ ਦਿਓ ਵੀ ਤੁਹਾਨੂੰ ਕੋਈ ਐਕਸੀਡੈਂਟ ਕਾਰ ਮਿਲੂਗੀ, ਠੀਕ ਹੈ?
ਨਹੀਂ, ਐਕਸੀਡੈਂਟਲ ਤੇ ਬਿਲਕੁਲ ਨਹੀਂ ਸਰ। ਐਕਸੀਡੈਂਟਲ ਨਾ ਮੀਟਰ ਟੈਂਪਰਿੰਗ ਨਾ ਕਟਿੰਗ ਵੈਲਡਿੰਗ ਦੀ।
ਹਾਂ, ਕੋਈ ਹਰੇਕ ਚੀਜ਼ ਦੀ, ਠੀਕ ਹੈ ਬਾਈ, ਕਿਉਂਕਿ ਮਹਿੰਦਰਾ ਦੀ ਇਹ ਬ੍ਰਾਂਚ ਆ ਤੇ ਮਹਿੰਦਰਾ ਵਾਲੇ ਫਿਰ ਤੁਹਾਨੂੰ ਪਤਾ ਵਾ ਵੀ ਕੰਮ ਆਥੋਰਾਈਜ਼ਡ ਹੀ ਕਰਦੇ ਆ, ਹਨਾ?
ਇਹ ਚੀਜ਼ ਦੀ ਵਾਰੰਟੀ ਹੈ ਸਰ। ਆਥੋਰਾਈਜ਼ਡ।
ਇਹ ਲੋਕਲ ਡੀਲਰਸ਼ਿਪ ਨਹੀਂ ਆ ਇਹ, ਮਤਲਬ ਕਿ ਇੱਕ ਪੂਰੀ ਕਾਰਪੋਰੇਟ ਸੈਕਟਰ ਆ ਜਿਨ੍ਹਾਂ ਨੇ ਕਾਰ ਐਂਡ ਬਾਈਕ ਵਾਲਿਆਂ ਨੇ, ਮਹਿੰਦਰਾ ਵਾਲਿਆਂ ਨੇ ਸ਼ੁਰੂ ਕੀਤਾ ਇਹ ਸੈਗਮੈਂਟ ਤੇ ਬਹੁਤ ਅੱਛੀਆਂ ਕਾਰਾਂ ਵਾ। ਹੁਣ ਗੱਲ ਕਰੀਏ ਇਹਦੇ ਪ੍ਰਾਈਸ ਦੀ।
ਜ਼ਰੂਰ ਸਰ, ਪ੍ਰਾਈਸ ਹੈਗਾ ਜੇ ਜੈਨੂਅਨ ਕਾਰ ਮਾਰਕੀਟ 'ਚ ਜੋ ਪ੍ਰਾਈਸ ਹੈਗਾ ਨਾ, ਜੈਨੂਅਨ ਰੇਟ ਹੈਗਾ 6.5 ਲੱਖ ਰੁਪਈਆ, ਠੀਕ ਹੈ।
ਮਾਰਕੀਟ ਦੇ ਵਿੱਚ
ਉਹਦੇ ਵਿੱਚ ਵੀ ਆਪਾਂ ਤੁਹਾਨੂੰ ਨੈਗੋਸ਼ੀਏਬਲ ਕਰਾਂਗੇ ਔਨ ਟੇਬਲ। ਤੁਸੀਂ ਆ 6,50,000।
6,50,000। ਪੱਕੀ ਗੱਲ ਆ?
ਪੱਕੀ ਗੱਲ ਹੈ ਸਰ।
ਜੇ ਮੈਂ ਫਾਈਨਾਂਸ ਦੀ ਗੱਲ ਕਰਾਂ?
ਫਾਈਨੈਂਸ ਵੀ ਸਰ ਹੋ ਜਾਏਗੀ ਤੁਹਾਡੀ।
ਫਾਈਨਾਂਸ ਕਿੰਨਾ ਕਰਾਉਂਗੇ? ਜੇ ਸਿਬਲ ਸਕੋਰ ਸਪੋਜ਼ ਕਰੋ ਬੰਦੇ ਦਾ 750 ਪਲੱਸ ਹੈਗਾ ਵਾ, ਕਾਗਜ਼ ਪੱਤਰ ਵਧੀਆ ਵਾ, ਬੈਂਕ 'ਚ ਟ੍ਰਾਂਜੈਕਸ਼ਨਾਂ ਵਧੀਆ ਵਾ, ਕਿੰਨਾ ਲੋਨ ਕਰਾ ਦਿਓਗੇ?
ਜ਼ਰੂਰ ਸਰ, ਜ਼ਰੂਰ ਸਰ, ਤੁਹਾਡਾ 85 ਜਾਂ 80% ਤੁਹਾਡਾ ਲੋਨ ਕਰਵਾ ਦਾਂਗੇ, ਠੀਕ ਹੈ ਜੀ।
ਠੀਕ ਹੈ,
20% ਤੁਹਾਨੂੰ ਦੇਣਾ ਪੈਣਾ ਸਰ, 20% ਤੁਹਾਨੂੰ ਦੇਣਾ ਹੀ ਪੈਣਾ।
20% ਦੇਣਾ ਪਊਗਾ ਬਾਕੀ ਸਰ। ਠੀਕ ਹੈ ਬਾਈ, ਆਓ ਫਿਰ ਤੁਹਾਨੂੰ ਦੂਜੀਆਂ ਕਾਰਾਂ ਵੀ ਦਿਖਾਈਏ। ਵੈਨਿਊ ਦੀ ਡਿਟੇਲ ਤੋਂ ਬਾਅਦ ਹੁਣ ਆਪਣੇ ਕੋਲ ਆ ਗਈ ਆ ਬੋਲੈਰੋ। ਇਹ ਕਿਹੜੀ ਆ ਭਲਾ, ZLX?
ZLX ਨਹੀਂ, SLX ਹੈ।
ZLX SLX ਆ ਗਈ, ਠੀਕ ਹੈ। ਮਾਡਲ 2000
2018 ਮਾਡਲ ਜੇ, ਫਸਟ ਓਨਰ ਕਾਰ ਜੇ, 65,000 ਚੱਲੀ, ਜੈਨੂਅਨ ਕਾਰ ਰਿਕਾਰਡ ਦੇ ਨਾਲ, ਰਿਕਾਰਡ ਦੇ ਨਾਲ ਚੱਲੀ ਆ ਗੱਡੀ।
ਰਿਕਾਰਡ ਨਾਲ ਹੈ।
ਕੋਈ ਐਕਸੀਡੈਂਟਲ, ਕੋਈ ਮੀਟਰ ਟੈਂਪਰਿੰਗ ਨਹੀਂ ਜੀ ਸਰ। ਗੱਡੀ ਦੇਖ ਲਓ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ, ਸਭ ਕੁਝ ਲੱਗਾ ਆਫਟਰ ਮਾਰਕੀਟ, ਸਭ ਕੁਝ ਐਕਸੈਸਰੀ ਵਗੈਰਾ ਲੱਗੀ ਹੈ ਤੁਹਾਨੂੰ, ਬ੍ਰਾਂਡ ਨਿਊ ਟਾਇਰ ਆ।
ਪਲੇਅਰ ਵਗੈਰਾ ਵੀ ਲੱਗਿਆ ਹੋਇਆ ਆਫਟਰ ਮਾਰਕੀਟ। ਬਾਕੀ ਆਹ ਦੇਖੋ ਬਾਈ, ਲਿਫਾਫੇ ਤੱਕ ਨਹੀਂ ਉਤਰੇ ਹੋਏ ਇੰਟੀਰੀਅਰ ਤੇ, ਜਿਹੜੇ ਕੰਪਨੀ ਵੱਲੋਂ ਹੀ ਆਉਂਦੇ ਆ, ਇੰਨੀ ਕੁ ਨਵੀਂ ਆ, ਹਨਾ?
ਜ਼ਰੂਰ ਸਰ,
ਤੇ ਬਾਈ ਇੱਕ ਚੀਜ਼ ਦੱਸੋ, ਜੋ ਆਪਾਂ ਦੱਸ ਰਹੇ ਆ ਵੀ ਜਿੰਨੀ ਚੱਲੀ ਆ, ਰਿਕਾਰਡ ਦੇ ਨਾਲ ਹੀ ਆ ਸਾਰਾ?
ਬਿਲਕੁਲ ਰਿਕਾਰਡ ਦੇ ਨਾਲ, ਤੁਸੀਂ ਏਜੰਸੀ ਜਾ ਕੇ ਪਤਾ ਕਰ ਸਕਦੇ ਹੋ, ਰਿਕਾਰਡ ਦੇ ਨਾਲ ਗੱਡੀ ਚੱਲੀ ਆ, ਠੀਕ ਹੈ ਜੀ। ਸਰਵਿਸ ਜੋ ਵੀ ਹੈ ਟਾਈਮ ਸਿਰ ਮਿਲਦੀ ਰਹੀ ਇਹਨੂੰ,
ਟਾਈਮ ਟੂ ਟਾਈਮ ਸਰਵਿਸ ਕਾਰ ਦੀ ਹੁੰਦੀ ਰਹੀ ਤੇ ਨਾਲ ਸਾਰਾ PDF record ਪਿਆ ਹੋਊਗਾ ਆਪਣੇ ਤੋਂ।
ਸਭ ਕੁਝ ਮਿਲੇਗਾ। ਜੇ ਤੁਹਾਨੂੰ PDF, ਤੁਸੀਂ ਆਓਗੇ ਨਾਲ ਸਾਡੀ ਏਜੰਸੀ 'ਚ, ਤੁਹਾਨੂੰ ਨਾਲ ਹੀ ਉਸੇ ਟਾਈਮ ਚੈੱਕ ਕਰਵਾ ਦਾਂਗੇ ਰਿਕਾਰਡ।
ਇੱਕ ਚੀਜ਼ ਹੋਰ ਆ ਬਾਈ, ਬਿਲਕੁਲ ਇਸ ਬਿਲਡਿੰਗ ਦੇ ਬਿਲਕੁਲ ਨਾਲ ਲੱਗਦੀ ਜਿਹੜੀ ਕੰਧ ਹੈਗੀ ਆ, ਉਹ ਮਹਿੰਦਰਾ ਦੀ ਅਫੀਸ਼ੀਅਲ ਏਜੰਸੀ ਆ ਜਿੱਥੋਂ ਦੀ ਨਵੀਆਂ ਕਾਰਾਂ ਮਿਲਦੀਆਂ, ਠੀਕ ਹੈ ਬਾਈ।
ਜੀ ਜੀ,
ਤੇ ਇਹ ਹੈਗੀ ਆ ਕਾਰ ਐਂਡ ਬਾਈਕ ਤੇ ਬਾਈ ਮਹਿੰਦਰਾ ਫਸਟ ਚੋਇਸ, ਜਿੱਥੋਂ ਦੀ ਤੁਹਾਨੂੰ ਯੂਜ਼ਡ ਕਾਰਾਂ ਵਧੀਆ ਰੇਟਾਂ ਦੇ ਉੱਤੇ ਮਿਲ ਜਾਣੀਆਂ, ਠੀਕ ਹੈ ਬਾਈ।
ਵਧੀਆ ਰੇਟਾਂ ਤੇ ਮਿਲਣਗੇ ਸਰ।
ਮਤਲਬ ਕਿ ਉਸ ਚੀਜ਼ ਦੇ ਪੱਖੋਂ ਤਾਂ ਤੁਸੀਂ ਆਪਣੇ ਦਿਮਾਗ ਚੋਂ ਕੱਢ ਹੀ ਦਿਓ ਵੀ ਤੁਹਾਨੂੰ ਕੋਈ ਮਾੜੀ ਕਾਰ ਮਿਲੂਗੀ, ਗਾਰੰਟੀ ਵਾਰੰਟੀ ਦੇ ਨਾਲ ਸਾਰੀਆਂ ਚੀਜ਼ਾਂ ਮਿਲਣਗੀਆਂ। ਹੁਣ ਜੇ ਗੱਲ ਕਰੀਏ ਉਹਦੀ ਇੰਸ਼ੋਰੈਂਸ, ਇਹਦੀ ਇੰਸ਼ੋਰੈਂਸ ਦੀ ਹੈ ਵੈਲਿਡ?
ਹਾਂਜੀ ਸਰ, ਇਹਦੀ ਇੰਸ਼ੋਰੈਂਸ ਹੈਗੀ ਆ, ਸਿਰਫ 15 ਅਕਤੂਬਰ ਤੱਕ ਹੈ ਸਰ ਵੈਲਿਡ। ਵੈਸੇ ਹੈ ਫੁੱਲ ਇੰਸ਼ੋਰੈਂਸ ਹੈ।
ਫੁੱਲ ਇੰਸ਼ੋਰਡ ਆ।
ਫੁੱਲ ਇੰਸ਼ੋਰੈਂਸ ਹੈ ਸਰ।
ਠੀਕ ਹੈ, ਤੇ ਹੁਣ ਗੱਲ ਕਰੀਏ ਇਹਦੀ ਪ੍ਰਾਈਸਿੰਗ ਦੀ, ਪਹਿਲੇ ਨਾਂ ਦੀ ਹੈ ਨਾ?
ਫਸਟ ਓਨਰ ਕਾਰ ਹੈ ਸਰ।
ਠੀਕ ਹੈ, ਪ੍ਰਾਈਸਿੰਗ ਦੱਸੋ ਵੀ।
ਪ੍ਰਾਈਸ ਸਰ ਇਹਦਾ 6.5 ਲੱਖ ਰੁਪਈਆ ਪ੍ਰਾਈਸ ਆ, ਮੌਕੇ ਤੇ ਨੈਗੋਸ਼ੀਏਬਲ ਹੋਏਗਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਆਰਸੀ ਫ੍ਰੀ ਕਾਸਟ ਮਿਲੇਗੀ ਸਰ ਇਹਦੇ ਵਿੱਚ।
ਅੱਛਾ, ਇੱਕ ਹਾਂ ਚਲੋ ਇਹ ਵੀ ਗੱਲ ਹੋ ਗਈ ਹੈ ਨਾ। ਆ ਮੈਂ ਪੁੱਛਣਾ ਚਾਹ ਰਿਹਾ ਸੀ ਪਹਿਲਾਂ, ਮੈਂ ਭੁੱਲ ਗਿਆ ਸੀ।
ਜੀ ਜੀ।
ਆਰਸੀ ਟ੍ਰਾਂਸਫਰ ਦਾ ਖਰਚਾ ਵਿੱਚ ਹੀ ਆ?
ਵਿੱਚ ਇੰਕਲੂਡ ਹੈ ਸਰ।
ਉਹਦੇ ਵਿੱਚ ਵੀ?
ਉਹਦੇ ਵਿੱਚ ਵੀ ਸਾਰੀਆਂ ਕਾਰਾਂ ਦੇ ਵਿੱਚ ਇੰਕਲੂਡ ਹੀ ਸਰ ਆਰਸੀ।
ਇਨਕਲੂਡ ਹੀ ਆ। ਜਿਹੜਾ ਵੀ ਭਰਾ ਆਊਗਾ, ਆਰਸੀ ਟ੍ਰਾਂਸਫਰ ਕੋਈ ਵੀ ਐਕਸਟਰਾ ਚਾਰਜੇਸ ਨਹੀਂ ਲਏ ਜਾਣਗੇ, ਕਿਉਂਕਿ ਜ਼ਿਆਦਾਤਰ ਡੀਲਰਸ਼ਿਪ ਦੇ ਵਿੱਚ ਇਦਾਂ ਹੀ ਹੁੰਦਾ ਵਾ ਵੀ ਜਦੋਂ ਬੰਦਾ ਕਾਰ ਪਰਚੇਜ਼ ਕਰ ਲੈਂਦਾ ਤਾਂ ਆਰਸੀ ਟ੍ਰਾਂਸਫਰ ਦਾ ਖਰਚਾ ਅਲੱਗ ਤੋਂ ਦੱਸਿਆ ਜਾਂਦਾ ਵਾ। ਇੱਥੇ ਤੁਹਾਨੂੰ ਆਰਸੀ ਟ੍ਰਾਂਸਫਰ ਕਰਵਾ ਕੇ ਹੀ ਇਹ ਪ੍ਰਾਈਸ ਦੱਸਿਆ ਜਾ ਰਿਹਾ ਵਾ ਔਰ ਇਹ ਵੀ ਨੈਗੋਸ਼ੀਏਬਲ ਆ।
ਨੈਗੋਸ਼ੀਏਬਲ ਵੀ ਔਨ ਟੇਬਲ।
ਇੱਕ ਵਾਰ ਆ ਕੇ ਰਿਗਾਰਡ ਜ਼ਰੂਰ ਦਿਓ ਵੀ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਹੋ ਤੁਸੀਂ ਆਪਣੇ ਕੁਨਾਲ ਦੀ, ਤੇ ਤੁਹਾਡਾ ਰਿਗਾਰਡ ਵਧੀਆ ਕਰਾ ਦਿਆਂਗੇ।
ਜ਼ਰੂਰ ਜ਼ਰੂਰ।
ਅਰਜੁਨ ਵੀਰੇ, ਚਾਹ ਪਾਣੀ, ਮਾਨ ਸਤਿਕਾਰ?
ਸਾਰਾ ਕੁਝ ਹੋਏਗਾ ਸਰ ਔਨ।
ਮੈਂ ਕਹਿੰਦਾ ਨਜ਼ਾਰਾ ਆ ਜਾਵੇ, ਬੰਦਾ ਕਮੈਂਟ ਕਰਕੇ ਜਾਵੇ।
ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਉਸ ਤੋਂ ਬਾਅਦ ਜੋ ਹੋਏਗਾ ਔਨ ਟੇਬਲ ਆਪਾਂ ਸਭ ਕੁਝ।
ਠੀਕ ਹੈ ਬਾਈ। ਆਹ ਹੁਣ ਆ ਗਈ ਇਨੋਵਾ ਕ੍ਰਿਸਟਾ 2000
2017 ਮਾਡਲ ਆ, ਫਸਟ ਓਨਰ ਆ, ਜੀ ਵੇਰੀਐਂਟ।
ਠੀਕ ਹੈ।
ਠੀਕ ਹੈ ਜੀ। ਜੇ ਰਨਿੰਗ ਦੀ ਗੱਲ ਕਰੀਏ, ਰਿਕਾਰਡ ਦੇ ਹਿਸਾਬ ਨਾਲ ਚੱਲੀ ਹੈ ਸਰ ਗੱਡੀ 1,26,000। ਜੇ ਪ੍ਰਾਈਸ ਦੀ ਗੱਲ ਕਰਾਂ ਤੇ 9 ਲੱਖ ਰੁਪਏ ਅਸੀਂ ਪ੍ਰਾਈਸ ਰੱਖੀ ਆ, ਉਹ ਵੀ ਨੈਗੋਸ਼ੀਏਬਲ ਕਰ।
ਨੈਗੋਸ਼ੀਏਬਲ ਆ 9 ਲੱਖ ਦੇ ਵਿੱਚੋਂ ਵੀ?
9 ਲੱਖ ਦੇ ਵਿੱਚ।
ਲੈ ਆਜੋ, ਇੰਟੀਰੀਅਰ ਦਿਖਾਈਏ ਤੁਹਾਨੂੰ। ਔਰ ਭਾਜੀ ਸਾਰੇ ਪਾਸੇ ਨਾ, ਚਾਰੇ ਪਾਸੇ ਕੈਮਰਾ ਮਾਰ ਦਿਓ ਗੱਡੀ ਦੇ ਵੀ, ਇੱਕ ਵਾਰੀ ਇੰਟੀਰੀਅਰ ਦੀ ਝਾਤੀ ਕਰ ਲਓ। 7 ਸੀਟਰ ਦੇ ਵਿੱਚ ਟੋਯੋਟਾ ਤੋਂ ਉੱਤੇ ਤਾਂ ਮੈਂ ਕਹਿੰਦਾ ਕੋਈ ਚੀਜ਼ ਮੰਨੀ ਨਹੀਂ ਜਾਂਦੀ ਹੈ ਨਾ।
ਕੋਈ ਚੀਜ਼ ਨਹੀਂ ਮੰਨੀ ਜਾਂਦੀ ਸਰ।
ਕਹਿੰਦੇ ਵੀ ਇਹਦੇ ਵਿੱਚ ਜੋ ਫੀਲ ਹੈਗਾ ਵਾ, ਜੋ ਕੰਫਰਟ ਆ, ਕਿਸੇ ਬਜਟ ਕਾਰ ਦੇ ਵਿੱਚ ਹੈ ਨਹੀਂ।
ਨਹੀਂ ਹੈਗਾ ਸਰ।
ਹਨਾ, ਨਾਲ ਤੁਹਾਨੂੰ ਲਗਜ਼ਰੀ ਫੀਲ ਵੀ ਦੇ ਦਿੰਦੀ ਹੈ ਤੇ ਨਾਲ ਤੁਹਾਨੂੰ ਕੰਫਰਟ ਵੀ ਦੇ ਦਿੰਦੀ ਹੈ ਇਹ ਕਾਰ। ਕਾਰ ਦਾ ਰੰਗ ਹੈਗਾ ਵਾ ਚੈਰੀ ਮੇਰੇ ਖਿਆਲ ਨਾਲ, ਹਨਾ, ਚੈਰੀ ਕਲਰ ਦੇ ਵਿੱਚ, ਪਿਆਰੇ ਜਿਹੇ ਕਲਰ ਚ ਕਾਰ ਆ।
ਚੈਰੀ।
ਟਾਇਰ ਟੱਪਾ ਵਧੀਆ ਵਾ। ਪਹਿਲੇ ਨਾਂ ਦੀ ਆ?
ਫਸਟ ਓਨਰ ਕਾਰ ਹੈ।
ਜ਼ਿਆਦਾਤਰ ਪਹਿਲੇ ਨਾਂ ਦੀਆਂ ਹੀ ਆ।
ਜ਼ਿਆਦਾ ਫਸਟ ਓਨਰ ਹੀ ਰੱਖਦੇ ਆ।
ਪੈਸੇ ਕਿੰਨੇ ਮੰਗਦੇ ਸੀ ਤੁਸੀਂ?
ਸਰ ਇਹਦਾ 9 ਲੱਖ ਰੁਪਏ ਪ੍ਰਾਈਸ ਆ।
ਬਾਕੀ ਮੌਕੇ ਤੇ?
ਬਾਕੀ ਮੌਕੇ ਤੇ ਮਾਣ ਤਾਨ ਜੋ ਹੋ ਜਾਏਗਾ।
ਬਾਈ 9 ਲੱਖ ਰੁਪਏ ਦੇ ਵਿੱਚ ਕ੍ਰਿਸਟਾ ਮੇਰੇ ਅਕੋਰਡਿੰਗ ਬਹੁਤ ਵਧੀਆ ਰੇਟ ਆ। ਪਤਾ ਕੀ ਗੱਲ ਆ, ਰੇਟ ਜਿਹੜਾ ਹੁੰਦਾ ਵਾ ਹਮੇਸ਼ਾ ਪੁਰਾਣੀਆਂ ਕਾਰਾਂ ਦੇ ਵਿੱਚ ਕੁਝ ਫਿਕਸ ਨਹੀਂ ਹੁੰਦਾ। ਜੋ ਰੇਟ ਤੁਹਾਨੂੰ ਦਿੰਨੇ ਆ, ਜੇ ਉਹਦੇ ਨਾਲ ਤੁਹਾਨੂੰ ਸ਼ੋਰਿਟੀ ਮਿਲ ਜਾਵੇ ਵੀ ਬਾਈ ਕਾਰ ਦੀ ਲਿਖਤੀ ਦੇ ਵਿੱਚ, ਲਿਖਤੀ 'ਚ ਆ ਨਾ ਸਾਰਾ ਕੁਝ?
ਸਭ ਕੁਝ ਸਰ।
ਜੋ ਵੀ ਗਾਰੰਟੀ ਵਾਰੰਟੀ ਦਵਾਂਗੇ, ਲਿਖਤੀ 'ਚ ਹੋਊਗਾ।
ਪੇਪਰ ਵਰਕ ਸਭ ਤੁਹਾਨੂੰ ਮਿਲੇਗਾ, ਠੀਕ ਹੈ, ਵਿਦ ਆਰਸੀ ਇੰਕਲੂਡ ਆਪਾਂ ਵਿੱਚ ਦਵਾਂਗੇ ਫ੍ਰੀ।
ਸਾਰਾ ਕੁਝ, ਮਤਲਬ ਕਿ ਵਰਬਲੀ ਜੋ ਅਸੀਂ ਗੱਲਾਂ ਕਹੀਆਂ ਉਹ ਤਾਂ ਚਲੋ ਹੈਗੀਆਂ ਹੀ ਆ, ਉਹ ਤਾਂ ਤੁਹਾਡੇ ਤੋਂ ਰਿਕਾਰਡ ਹੋ ਹੀ ਗਿਆ ਵਾ, ਤੁਸੀਂ ਸਕਰੀਨਸ਼ਾਟ ਮਾਰ ਸਕਦੇ ਹੋ ਹਨਾ। ਤੇ ਬਾਕੀ ਜੋ ਪੇਪਰ ਵਰਕ ਆ ਸਾਰਾ, ਉਹ ਵੀ ਤੁਹਾਡਾ ਪ੍ਰੋਪਰ ਕੰਪਲੀਟ ਹੋਊਗਾ। ਕੋਈ ਵੀ ਚੀਜ਼ ਐ ਨਹੀਂ ਹੋਊਗੀ ਜਿਹੜੀ ਤੁਹਾਨੂੰ ਲਿਖਤੀ ਦੇ ਵਿੱਚ ਨਹੀਂ ਮਿਲੂਗੀ। ਇੱਕ ਵਾਰੀ ਬਲੈਰੋ ਦੀ ਵੀ ਬੈਕ ਸਾਈਡ ਚੈੱਕ ਕਰਵਾ ਦਿਓ, ਆਪਾਂ ਇਹਦੀ ਬੈਕ ਸਾਈਡ ਦਿਖਾਈ ਨਹੀਂ ਸੀਗੀ। ਤੇ ਕੈਮਰਾ ਵਧੀਆ ਤਰੀਕੇ ਨਾਲ ਇੱਕ ਵਾਰੀ ਦੇਖੋ ਬਾਈ ਤੁਸੀਂ, ਲੁੱਕ ਚੈੱਕ ਕਰ ਲਓ।
ਇਹ ਓਵਰਵਿਊ ਹੈ ਇਸ ਕਾਰ ਦਾ ਵੀ। ਔਰ ਫਾਈਨਾਂਸ ਦੀ ਗੱਲ ਕਰੀਏ, ਕ੍ਰਿਸਟਾ ਦੇ ਉੱਤੇ ਫਾਈਨਾਂਸ ਕਿੰਨਾ ਕਰਾਵਾਂਗੇ ਆਪਾਂ ਭਲਾ?
ਫਾਈਨੈਂਸ ਸਰ ਸਾਰੀਆਂ ਗੱਡੀਆਂ ਤੇ ਸੇਮ ਹੀ ਆ ਆਪਣਾ, ਠੀਕ ਹੈ ਜੀ।
80 ਤੋਂ 85%।
80 ਤੋਂ 85% ਹੈ, 20% ਜਾਂ ਤੁਹਾਨੂੰ ਦੇਣਾ ਹੀ ਪੈਣਾ ਆਪਣਾ।
ਠੀਕ ਹੈ ਬਾਈ।
ਠੀਕ ਹੈ ਜੀ।
20% ਡਾਊਨ ਪੇਮੈਂਟ, ਜਿੰਨੇ ਵੀ ਤੁਹਾਨੂੰ ਰੇਟ ਦੱਸੇ।
ਡਾਊਨ ਪੇਮੈਂਟ
ਬਾਕੀ ਜੇ ਮੌਕੇ ਤੇ ਆ ਕੇ ਰੇਟ ਹੋਰ ਘਟਾਇਆ ਬਾਈ ਉਹਨਾਂ ਨੇ, ਜੇ ਤੁਸੀਂ ਆਪਣਾ ਰਿਗਾਰਡ ਦਓਗੇ ਆਪਣੇ ਚੈਨਲ ਦਾ ਆ ਕੇ, ਤਾਂ ਮੌਕੇ ਦੇ ਉੱਤੇ ਜੋ ਵੀ ਰੇਟ ਹੋਊਗਾ ਉਸ ਅਕੋਰਡਿੰਗ ਡਾਊਨ ਪੇਮੈਂਟ ਦੇ ਦਿਓ। ਡਨ ਹੈ ਨਾ ਵੀਰੇ?
ਜ਼ਰੂਰ ਸਰ, ਹੋ ਜਾਏਗਾ ਸਰ।
ਤੇ ਉਹਦੇ ਬਾਅਦ ਆ ਗਈ ਵੀਰੇ ਆਪਣੇ ਤੋਂ ਥਾਰ 3 ਡੋਰ ਵਾਲੀ।
3 ਡੋਰ।
ਇਹਦੀ ਡੀਲ ਵਧੀਆ ਜੀ ਬਣਾਓ ਵੀ ਬੰਦਾ ਦੇਖਦੇ ਸਾਰ ਹੀ ਉਹਨੂੰ ਖਿੱਚ ਪਵੇ ਵੀ ਉਹ ਆਵੇ।
ਜ਼ਰੂਰ ਸਰ।
ਮਾਡਲ ਕਿੰਨਾ ਇਹਦਾ?
ਇਹ ਸਰ 2022 ਮਾਡਲ ਹੈ, ਫਸਟ ਓਨਰ ਕਾਰ ਹੈ, ਜਲੰਧਰ ਨੰਬਰ ਹੈ।
ਠੀਕ ਹੈ।
ਠੀਕ ਹੈ ਜੀ।
ਇੰਟੀਰੀਅਰ ਦੇਖੋ,
ਜੇ ਗੱਡੀ ਦੀ ਇੰਟੀਰੀਅਰ ਦੀ ਗੱਲ ਕਰਾਂ, ਤੁਸੀਂ ਇੰਟੀਰੀਅਰ ਚੈੱਕ ਕਰ ਲਓ। ਐਕਸੈਸਰੀ ਵਗੈਰਾ ਸਭ ਕੁਝ ਲੱਗਾ ਹੋਇਆ ਸਰ ਇਹਨੂੰ, ਮੈਟਿੰਗ ਵਗੈਰਾ।
ਬਹੁਤ ਹੀ ਸਾਫ ਸੁਥਰਾ। ਸੀਟ ਕਵਰਸ ਵੀ ਆਫਟਰ ਮਾਰਕੀਟ ਲੱਗੇ ਹੋਏ ਮੇਰੇ ਖਿਆਲ ਨਾਲ, ਹਨਾ? ਦੇਖੋ ਇੰਟੀਰੀਅਰ ਸੋਹਣਾ ਵਾ, ਇੰਜਨ ਗੇਅਰ ਦੀ ਤੁਹਾਨੂੰ ਗਾਰੰਟੀ ਮਿਲ ਜਾਣੀ ਆ। ਤੇ ਅਲਾਏ ਟਾਇਰ ਇਹਦੇ ਕੰਪਨੀ ਵਾਲੇ ਆ ਗਏ।
ਕੰਪਨੀ ਵਾਲੇ ਲੱਗ।
ਕਿੰਨੇ ਪੈਸੇ ਮੰਗਦੇ?
ਸਰ ਇਹਦਾ ਆਪਾਂ 12 ਲੱਖ ਰੁਪਏ ਮੰਗਦੇ ਆ। ਠੀਕ ਹੈ ਜੀ। ਇੰਨੇ ਰੇਟ 'ਚ ਤੁਹਾਨੂੰ ਕਿਤੇ ਗੱਡੀ ਨਹੀਂ ਮਿਲਣੀ ਸਰ। ਠੀਕ ਹੈ ਜੀ। ਅੱਜ ਕੱਲ੍ਹ ਗੱਲ ਕਰੀਏ ਜੇ ਤੁਹਾਨੂੰ 21 22 ਮਾਡਲ ਦੀ, 21 ਮਾਡਲ ਦੀ ਗੱਲ ਕਰੀਏ ਤਾਂ ਤੁਹਾਨੂੰ 13 13 ਲੱਖ ਰੁਪਈਆ ਮਾਰਕੀਟ 'ਚ ਮੰਗਦੇ ਪਏ ਆ।
ਵੀਰੇ 13.5 ਲੱਖ ਵੀ,
ਅਸੀਂ 13.5, ਚਲੋ ਜੋ ਵੀ ਆ, ਆਪਾਂ ਤੁਹਾਨੂੰ 12 ਲੱਖ ਦੇ ਵਿੱਚ ਦੇਣੇ, ਉਹਦੇ ਵਿੱਚ ਵੀ ਤੁਹਾਨੂੰ ਨੈਗੋਸ਼ੀਏਬਲ ਕਰਕੇ ਦੇਵਾਂਗੇ ਆਪਾਂ ਗੱਡੀ।
ਉਹਦੇ ਚੋਂ ਵੀ ਨੈਗੋਸ਼ੀਏਟ ਹੋ ਜਾਊਗਾ।
ਨੈਗੋਸ਼ੀਏਬਲ ਹੋਏਗਾ ਔਨ ਟੇਬਲ ਜੋ ਵੀ ਹੈ।
ਲਓ ਬਾਈ, ਮਤਲਬ ਕਿ ਬਹੁਤ ਸੋਹਣੀ ਡੀਲ ਆ ਵੀ ਤੁਹਾਨੂੰ ਚਾਰ ਜਿਹੜੀਆਂ ਕਾਰਾਂ ਦਿਖਾਈਆਂ, ਇਹਨਾਂ ਚਾਰਾਂ ਦੇ ਵਿੱਚ ਐ ਆ ਵੀ ਤੁਹਾਨੂੰ ਕੁਛ ਵੀ ਐਕਸਟਰਾ ਕਰਵਾਉਣ ਦੀ ਲੋੜ ਨਹੀਂ ਪੈਣੀ। ਕਈ ਵਾਰੀ ਨਾ ਬੰਦਾ ਜਦੋਂ ਪੁਰਾਣੀ ਕਾਰ ਲੈਂਦਾ, ਜਿਹੜੇ ਜ਼ਿਆਦਾਤਰ ਕਾਰਾਂ ਪਰਚੇਜ਼ ਕਰਦੇ ਰਹਿੰਦੇ, ਉਹ ਮੇਰੀ ਇਸ ਗੱਲ ਦੇ ਨਾਲ ਐਗਰੀ ਜ਼ਰੂਰ ਹੋਣਗੇ ਵੀ ਪੁਰਾਣੀ ਕਾਰ ਲੈ ਕੇ ਬੰਦਾ ਇਹ ਸੋਚਦਾ ਵੀ ਯਾਰ 20-25 ਹਜ਼ਾਰ ਦਾ ਖਰਚਾ ਤਾਂ ਮਿਨੀਮਮ ਲੱਗਣਾ ਹੀ ਲੱਗਣਾ, ਪਰ ਇੱਥੇ ਨਹੀਂ ਲੱਗਣਾ ਬਾਈ ਤੁਹਾਡਾ।
ਲੱਗਣਾ ਹੀ ਲੱਗਣਾ ਸਰ।
ਇੱਥੇ ਤੁਹਾਡਾ 1 ਰੁਪਈਆ ਵੀ ਸਿੰਗਲ ਪੈਨੀ ਨਹੀਂ ਲੱਗਣੀ। ਸਾਰਾ ਕੁਛ ਤੁਹਾਨੂੰ ਵਿਦ ਗਰੰਟੀ ਵਾਰੰਟੀ ਔਰ ਰੈਡੀ ਟੂ ਮੂਵ ਕਾਰਾਂ ਜਿਹਨੂੰ ਕਹਿੰਦੇ ਆ, ਹਨਾ?
ਜ਼ਰੂਰ ਜ਼ਰੂਰ ਸਰ।
ਤੇ ਵੇਰੀਐਂਟ ਸਾਰੇ ਦੱਸਤੇ ਆ। ਇਹ ਪੈਟਰੋਲ ਕਾਰ ਆ, ਇਹ ਡੀਜ਼ਲ ਆ ਗਈ, ਤੇ ਉਹ ਵੀ ਡੀਜ਼ਲ ਆ, ਤੇ ਉਹ ਵੀ ਡੀਜ਼ਲ ਆ ਗਈ, ਹਨਾ?
ਇਹ ਡੀਜ਼ਲ ਹੈ ਕਾਰ, ਉਹ ਵੀ ਡੀਜ਼ਲ ਹੈ, ਉਹ ਵੀ ਡੀਜ਼ਲ ਹੈ। ਹਾਂਜੀ
ਸਾਰੀਆਂ ਕਾਰਾਂ ਦੀ ਜਾਣਕਾਰੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦਿੱਤੀ ਆ। ਬਲੈਰੋ ਦਾ ਆਪਾਂ ਇੰਜਨ ਨਹੀਂ ਦਿਖਾਇਆ, ਹਨਾ?
ਹਾਂਜੀ ਹਾਂਜੀ ਸਰ।
ਇੱਕ ਵਾਰੀ ਆਓ, ਆਪਾਂ ਬਲੈਰੋ ਦਾ ਇੰਜਨ ਵੀ ਦਿਖਾਉਂਦੇ ਆ ਤੁਹਾਨੂੰ। ਦੇਖਿਓ ਬਾਈ, ਦੇਖੋ ਬਾਈ, ਕਰੋ ਝਾਤੀ, ਇੰਜਨ ਦੇ ਉੱਤੇ ਪੂਰੀ ਨਿਗਾਹ ਮਾਰੋ। ਇਹੀ ਚੀਜ਼ ਦੱਸ ਦਿੰਦੀ ਆ ਵੀ ਕਾਰ ਦੀ ਕੰਡੀਸ਼ਨ ਕਿਸ ਅਕੋਰਡਿੰਗ ਆ, ਕਿਉਂਕਿ ਜੇ ਇੰਜਨ ਚੰਗਾ ਵਾ ਤਾਂ ਗੱਡੀ ਚੰਗੀ ਆ। ਇੰਜਨ ਦੀ ਗੱਲ ਕਰੀਏ, ਬਿਲਕੁਲ ਸਾਫ਼ ਸੁਥਰਾ ਵਾ, ਕੋਈ ਵੀ ਤੁਹਾਨੂੰ ਕਿਸੇ ਸਸਪੈਂਸ਼ਨ ਦੀ ਆਵਾਜ਼ ਨਹੀਂ ਆਊਗੀ, ਕੋਈ ਵੀ ਚੂੰ ਦੀ ਆਵਾਜ਼ ਨਹੀਂ ਆਊਗੀ, ਕਾਰ ਇੰਨੀ ਕੁ ਨਵੀਂ ਆਊਗੀ।
ਕੁਛ ਨਹੀਂ ਹੈ ਜ਼ਰੂਰ ਸਰ।
ਇੱਦਾਂ ਹੀ ਆ ਨਾ?
ਹਾਂਜੀ ਹਾਂਜੀ ਸਰ।
ਕਾਰਾਂ ਜਦੋਂ ਅੰਦਰ ਆ ਰਹੀਆਂ ਸੀ, ਮੈਂ ਉਦੋਂ ਨੋਟ ਕਰ ਵੀ ਰਿਹਾ ਸੀ ਵੀ ਕਾਰਾਂ ਓਕੇ ਰਿਪੋਰਟ ਨੇ ਹਰੇਕ ਪੱਖੋਂ ਦੀ।
ਜ਼ਰੂਰ
ਤੇ ਇਹ ਸੀ ਬਾਈ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ, ਇਹ ਮਿੰਨੀ ਵਲੌਗ ਕਹਿ ਸਕਦੇ ਹਾਂ ਆਪਾਂ, ਜਿਹਦੇ 'ਚ ਆਪਾਂ ਤੁਹਾਨੂੰ ਚਾਰ ਹੀ ਕਾਰਾਂ ਦਿਖਾਈਆਂ ਵਾ। ਤੇ ਚਾਰ ਕਾਰਾਂ ਦੇ ਵਿੱਚੋਂ ਜੇ ਕੋਈ ਵੀ ਤੁਹਾਨੂੰ ਪਸੰਦ ਹੋਈ, ਜੇ ਰੇਟ ਦਾ ਵੀ ਮਸਲਾ ਹੋਇਆ, ਤਾਂ ਇੱਕ ਵਾਰ ਨੀਚੇ ਜਿਹੜੇ ਨੰਬਰ ਦਿੱਤੇ ਗਏ ਉਹਨਾਂ ਤੇ ਕਾਲ ਜ਼ਰੂਰ ਕਰਿਓ।
Worldwide AutoZone Amritsar, car and bike by Mahindra first choice. ਇੱਥੇ ਤੁਸੀਂ ਮਸਟ ਵਿਜ਼ਿਟ ਕਰਨਾ ਵਾ ਜੇ ਤੁਹਾਨੂੰ ਕੁਆਲਿਟੀ ਚਾਹੀਦੀ ਆ। ਕਈ ਮੇਰੇ NRI ਭਰਾ ਬਾਹਰ ਬੈਠੇ ਹੁੰਦੇ ਆ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਹ ਟੈਨਸ਼ਨ ਚੱਲ ਰਹੀ ਹੁੰਦੀ ਆ ਵੀ ਬਾਈ ਜੇ ਪੈਸੇ ਆਪਾਂ ਬਾਹਰੋਂ ਦੀ ਪਾ ਦਈਏ, ਟ੍ਰਾਂਸਫਰ ਕਰ ਦਈਏ, ਤਾਂ ਕਾਰ ਸਾਨੂੰ ਚੰਗੀ ਮਿਲੂਗੀ ਜਾਂ ਨਹੀਂ ਮਿਲੂਗੀ। ਇੱਥੇ ਬਾਈ ਤੁਹਾਡਾ ਇਹੋ ਜਿਹਾ ਕੋਈ ਮਸਲਾ ਨਹੀਂ ਆ, ਕਾਰਾਂ ਤੁਹਾਨੂੰ ਵਧੀਆ ਹੀ ਮਿਲਣਗੀਆਂ। ਜਿਹੜੇ ਭਰਾ ਨੇ ਆਨਲਾਈਨ ਵੀ ਪੇਮੈਂਟ ਕਰਨੀ ਆ, ਬਾਕੀ ਬਾਈ ਉਹਨਾਂ ਦਾ ਕੰਟੈਕਟ ਮੈਂ ਤੁਹਾਨੂੰ ਨੀਚੇ ਮੈਂਸ਼ਨ ਕੀਤਾ ਹੋਇਆ ਵਾ। ਮੇਰੇ ਵੱਲੋਂ ਤਾਂ ਇੱਕ ਵਾਰੀ ਆ ਕੇ ਟਰਾਈ ਟਰੂਈ ਸਾਰਾ ਕੁਝ ਕਰਾ ਦੇ।
ਸਭ ਕੁਝ ਹੈ ਸਰ।
ਅਵੇਲੇਬਲ ਆ ਨਾ ਟਰਾਈ?
ਸਾਰਾ ਕੁਝ ਹੀ ਸਰ।
ਠੀਕ ਹੈ, ਤੇ ਲੋਨ ਫੈਸਿਲਿਟੀ ਤੁਹਾਨੂੰ ਦੱਸਤੀ ਹੈ, ਸਾਰਾ ਇੱਥੋਂ ਮਿਲ ਜੂਗਾ। ਬਾਕੀ ਜੇ ਵੀਡੀਓ ਵਧੀਆ ਲੱਗੀ ਆ ਤਾਂ ਇਸ ਵੀਡੀਓ ਨੂੰ ਦੱਬ ਕੇ ਲਾਈਕ ਕਰ ਦਿਓ। ਮਿੰਨੀ ਵਲੌਗ ਸੀਗਾ ਜਿਹਦੇ 'ਚ ਆਪਾਂ ਤੁਹਾਨੂੰ ਸਾਰੀਆਂ ਕਾਰਾਂ ਦੀ ਡਿਟੇਲ ਦਿੱਤੀ ਆ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।